ਤੂੰ ਹੁਣ ਕਹਿਣ ਡਿਆ ਨਾ ਬਿੱਟੂ ਦੁਗਾਲ ਦਾ ਤੇ ਸੁਖਮਨ ਚੋਹਲੇ ਵਾਲੇ ਦਾ, ਮੇਰਾ ਵੀਰ ਨਾ ਉਹ ਪਲੇਅਰ ਸਾਡੇ ਇੱਥੇ ਆ, ਇੱਥੇ ਸਿਰ ਤੇ ਹੀ ਆ, ਮੈਨੂੰ ਬਹੁਤ ਤਕੜਾ ਖੇਡਿਆ। ਬਿੱਟੂ ਦੁਗਾਲ ਬਹੁਤ ਸਿਰੇ ਦਾ ਜਾਫੀ ਸੀ। ਸੁਖਮਨ ਚੋਹਲਾ ਉਹਨਾਂ ਮਾਂ ਦੇ ਪੁੱਤ ਨਾਲ ਜਦੋਂ ਖੇਡ ਕੇ ਨਾ ਵਿੱਚ ਵੱਜ ਕੇ ਘਰੇ ਆਈਦਾ ਸੀ ਤੇ ਸਵਾਦ ਆ ਜਾਂਦਾ ਸੀ ਵੀ ਅੱਜ ਕਿਸੇ ਬੰਦੇ ਨਾਲ ਖੇਡ ਕੇ ਆਏ ਆ। ਐਦਾਂ ਦੇ ਪੁੱਤ ਮਾਵਾਂ ਨਿੱਤ ਨਿੱਤ ਨਹੀਂ ਜੰਮਦੀਆਂ। ਤੇ ਤੂੰ ਐਲੀਗੇਸ਼ਨ ਲਾਉਣਾ ਨਾ ਵੀ ਉਹ ਐਦਾਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਮੇਰਾ ਵੀਰ ਚੈੱਕ ਕਰੀਂ ਖਾਂ, ਉਹ ਕਿਹਦੀ ਫੈਡਰੇਸ਼ਨ 'ਚ ਖੇਡਦੇ ਸੀ, ਸਾਰੀ ਉਮਰ ਕਿਹਦੀ ਫੈਡਰੇਸ਼ਨ 'ਚ ਖੇਡੇ ਆ ਤੇ ਕਿਹਦੇ ਲਈ ਖੇਡੇ ਆ। ਪਿੱਛੇ ਨੂੰ ਜਾਈਂ ਖਾਂ। ਉਦਣ ਨਹੀਂ ਸੁਰਜਣ ਸਿੰਘ ਚੱਠਾ ਨੂੰ ਇਹ ਚੇਤੇ ਆਇਆ। ਤੇਰੇ ਬਦਨਾਮ ਕਰਨਾ ਉਹ ਬਦਨਾਮ ਨਹੀਂ ਹੋਣੇ। ਉਹਨਾਂ ਦੀਆਂ ਲੋਕਾਂ ਨੇ ਡੌਲਿਆਂ ਤੇ ਫੋਟੋਆਂ ਬਣਾਈਆਂ, ਘਰਾਂ 'ਚ ਫੋਟੋਆਂ ਲਾਈਆਂ।